ਸ੍ਰੀ ਵਾਹਿਗੁਰੂ ਸਾਹਿਬ ਜੀ। ਅਨਦੰ ਪੁਰੀ ਮਹਿ ਜਥਾ ਸਾਤ ਮਾਸੰ, ਲਰੰਤੇ ਬਿਤਾਏ ਰਹੇ ਆਸ ਪਾਸੰ। ਅਨਦੰ ਪੁਰੀ ਮਹਿ ਜਥਾ ਸਾਤ ਮਾਸੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਗਰੀਬ ਨਿਵਾਜ ਜੁਗੋ ਜੁਗ ਅਟਲ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਹਜੂਰੇ ਅਨਵਰ ਸ਼ਹਿਨਸ਼ਾਹੇ ਦੋ ਜਹਾਨ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਦਾ ਸਦਕਾ ਪੂਰੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਸੰਗਤ ਪ੍ਰਾਪਤ ਹੋਈ। ਸਤਿਗੁਰੂ ਜੀ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਅਸੀਂ ਕਲਯੁਗੀ ਜੀਵਾਂ ਦੇ ਉੱਪਰ ਤਰਸ ਕਰਦਿਆਂ ਹੋਇਆਂ ਇਹ ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ੀਆਂ। ਆਪ ਜੀ ਨੇ ਗੁਰੂ ਕੀ ਬਾਣੀ ਦੀ ਸੰਥਿਆ ਪ੍ਰਾਪਤ ਕਰਕੇ ਲਾਹੇ ਪ੍ਰਾਪਤ ਕੀਤੇ। ਆਓ ਜੀ, ਜੋ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਦੇ ਵਿੱਚ ਗੁਰੂ ਕੇ ਪਾਵਨ ਜੀਵਨ ਕੌਤਕਾਂ ਦੀ ਕਥਾ ਵਿਚਾਰ ਚੱਲ ਰਹੀ ਹੈ। ਆਓ ਬੜੇ ਪਿਆਰ ਦੇ ਸਹਿਤ ਗੁਰੂ ਕਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰੀਏ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਕਿ ਸਤਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਗੁਰੂ ਕੇ ਸਿੰਘਾਂ ਨੇ ਸਾਵਧਾਨਤਾ ਕੀਤੀ ਹੈ, ਆਪੋ ਆਪਣੇ ਮੋਰਚੇ ਸਾਂਭ ਲਏ ਅਤੇ ਸਤਿਗੁਰੂ ਜੀ ਨੇ ਇਹ ਬਚਨ ਕੀਤੇ ਸਤਿਗੁਰੂ ਜੀ ਨੇ ਇਹ ਬਚਨ ਕੀਤੇ ਕਿ ਗੁਰੂ ਕੇ ਸਿੱਖੋ, ਤੁਸੀਂ ਆਪੋ ਆਪਣੇ ਮੋਰਚਿਆਂ ਦੇ ਵਿੱਚ ਡਟ ਕੇ ਅਤੇ ਆਪੋ ਆਪਣੇ ਮੋਰਚਿਆਂ ਦੇ ਵਿੱਚ ਡਟ ਕੇ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰੋ। ਸਤਿਗੁਰੂ ਜੀ ਨੇ ਇਹ ਤਕੜਾਈ ਕੀਤੀ ਹੈ ਤੇ ਨਾਲ ਹੀ ਵੱਡੇ ਸਤਿਗੁਰਾਂ ਦੇ ਬਚਨ ਯਾਦ ਕਰਵਾਏ ਹਨ। ਆਓ ਸਾਰੇ ਮਿਲ ਕੇ ਪੜ੍ਹੀਏ, ਸਤਿਗੁਰੂ ਜੀ ਨੇ ਵੱਡੇ ਸਤਿਗੁਰਾਂ ਦੇ ਬਚਨ ਕਿਸ ਪ੍ਰਕਾਰ ਯਾਦ ਕਰਵਾਏ ਨੇ। ਸਤਿਗੁਰੂ ਜੀ ਨੇ ਸਿੰਘਾਂ ਨੂੰ ਤਿਆਰ ਬਰ ਤਿਆਰ ਕਰਨ ਵਾਸਤੇ, ਸਿੰਘਾਂ ਦੇ ਵਿੱਚ ਅਣਖ ਗੈਰਤ ਭਰਨ ਵਾਸਤੇ ਸੁਭਾਈਮਾਨ ਮੁਖਾਰਬਿੰਦ ਤੋਂ ਬਚਨ ਉਚਾਰਨ ਕੀਤੇ, ਜੋ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਮਹਾਂਪੁਰਖ, ਇਹ ਗੁਰੂ ਕੀ ਬਾਣੀ ਦਾ ਸ਼ਬਦ ਧਾਰਨਾ ਰੂਪ ਦੇ ਵਿੱਚ ਪੜ੍ਹਿਆ ਕਰਦੇ ਸਨ।
ਕਿ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਜੋ ਤਉ ਪ੍ਰੇਮ ਖੇਲਣ ਕਾ ਚਾਉ,
ਸਿਰ ਧਰ ਤਲੀ ਗਲੀ ਮੇਰੀ ਆਓ,
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਇਸ ਪ੍ਰਕਾਰ ਸਤਿਗੁਰੂ ਜੀ ਨੇ ਵੱਡੇ ਸਤਿਗੁਰਾਂ ਦੇ ਬਚਨ ਯਾਦ ਕਰਵਾ ਕੇ ਤੇ ਸਿੰਘਾਂ ਨੂੰ ਤਿਆਰ ਬਰ ਤਿਆਰ ਕੀਤਾ ਹੈ। ਆਓ ਜੀ, ਅੱਗੇ ਜਿਵੇਂ ਪਾਵਨ ਪਵਿੱਤਰ ਸੁੰਦਰ ਪ੍ਰਸੰਗ ਆ ਰਿਹਾ ਹੈ, ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ।
ਅਨੰਦਪੁਰੀ ਮਹਿ ਜਥਾ ਸਾਤ ਮਾਸੰ।
ਜਿਹੜਾ ਖਵਾਜਾ ਮਰਦੂਦ ਹੈ ਨਾ, ਖਵਾਜਾ ਮਰਦੂਦ ਕਹਿਣ ਲੱਗਾ ਕਿ ਅੱਗੇ ਹੋ ਕੇ ਯੁੱਧ ਕਿਉਂ ਨਹੀਂ ਕਰਦੇ? ਥੋੜ੍ਹੇ ਜਿਹੇ ਸੂਰਮੇ ਨੇ ਕੱਚੀ ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਤੁਹਾਨੂੰ ਉਹਨਾਂ ਸੂਰ ਉਹਨਾਂ ਥੋੜ੍ਹੇ ਜਿਹੇ ਸੂਰਮਿਆਂ ਤੋਂ ਹੀ ਇੰਨਾ ਡਰ ਪਿਆ ਹੋਇਆ, ਅੱਗੇ ਕਿਉਂ ਨਹੀਂ ਵਧਦੇ? ਆਨੰਦਪੁਰ ਸਾਹਿਬ ਨੂੰ ਅੱਠ ਮਹੀਨੇ ਘੇਰਾ ਪਾਈ ਰੱਖਿਆ ਹੈ। ਅੱਠ ਮਹੀਨੇ ਘੇਰਾ ਪਾ ਕੇ ਫੇਰ ਵੀ ਤੁਸੀਂ ਜਿੱਤ ਨਹੀਂ ਸਕੇ, ਤੇ ਹੁਣ ਕੱਚੀ ਗੜ੍ਹੀ ਨੂੰ ਇੰਨੀ ਵੱਡੀ ਭਾਰੀ ਫੌਜ ਨੇ ਘੇਰਾ ਪਾਇਆ ਹੋਇਆ, ਜਿਵੇਂ ਆਨੰਦਪੁਰ ਸਾਹਿਬ ਦੇ ਵਿੱਚ ਸੱਤ ਅੱਠ ਮਹੀਨੇ ਲੰਘ ਗਏ ਸਨ।
ਲਰੰਤੇ ਬਿਤਾਏ ਰਹੇ ਆਸ ਪਾਸੰ।
ਲੜਦਿਆਂ ਹੋਇਆਂ ਅੱਠ ਮਹੀਨੇ ਜੋ ਸੱਤ ਮਹੀਨੇ ਬਤੀਤ ਕਰ ਦਿੱਤੇ, ਲੜਦਿਆਂ ਲੜਦਿਆਂ ਬਤੀਤ ਕੀਤੇ, ਪਰ ਆਸ ਪਾਸੇ ਭਾਵ ਕੇ ਦੂਰ ਦੂਰ ਹੀ ਰਹੇ ਹੋ।
ਇਹਾਂ ਵੀ ਤਥਾ ਬਾਤ ਜੀ ਮੈਂ ਵਿਚਾਰੀ।
ਕਹਿਣ ਲੱਗਾ ਖਵਾਜਾ ਮਰਦੂਦ ਕਿ ਇੱਥੇ ਵੀ ਤੁਸੀਂ ਆਪਣੇ ਮਨ ਦੇ ਵਿੱਚ ਵਿਚਾਰਦੇ ਹੋ ਕਿ ਇੱਥੇ ਵੀ ਇਸੇ ਹੀ ਤਰ੍ਹਾਂ ਚੱਲੇਗਾ। ਨਹੀਂ, ਹੁਣ ਮੈਂ ਆ ਗਿਆ ਹਾਂ, ਹੁਣ ਨਹੀਂ ਤੁਹਾਨੂੰ ਇਸ ਪ੍ਰਕਾਰ ਢੀਠ ਹੋ ਕੇ ਰਹਿਣ ਦੇਣਾ। ਖਵਾਜਾ ਮਰਦੂਦ ਨੇ ਆਨੰਦਪੁਰ ਸਾਹਿਬ ਗੁਰੂ ਕੇ ਯੋਧਿਆਂ ਦੇ ਹੱਥ ਨਹੀਂ ਸਨ ਦੇਖੇ, ਇਸ ਕਰਕੇ ਖਵਾਜਾ ਮਰਦੂਦ ਨੂੰ ਭੁਲੇਖਾ ਸੀ ਅਤੇ ਉਹਨੂੰ ਇਹ ਭੁਲੇਖਾ ਸੀ ਕਿ ਮੈਂ ਦਿੱਲੀ ਤੋਂ ਆਇਆ, ਬਾਦਸ਼ਾਹ ਦਾ ਭੇਜਿਆ ਹੋਇਆ ਹਾਂ, ਤੇ ਆ ਬਾਕੀ ਜਿਹੜੇ ਇੱਥੇ ਵਜੀਦ ਖਾਂ, ਜ਼ਬਰਦਸਤ ਖਾਂ ਤੇ ਪਹਾੜੀ ਰਾਜੇ ਨੇ, ਇਹ ਐਵੇਂ ਇੱਥੇ ਬੈਠੇ ਹੋਏ ਨੇ, ਇਹਨਾਂ ਨੂੰ ਯੁੱਧ ਨਹੀਂ ਕਰਨਾ ਆਉਂਦਾ। ਪਰ ਗੁਰੂ ਕੇ ਪਿਆਰਿਓ, ਜਦੋਂ ਸਤਿਗੁਰੂ ਜੀ ਦੇ ਯੋਧਿਆਂ ਦਾ ਯੋਧਿਆਂ ਦੇ ਹੱਥ ਦੇਖੇਗਾ ਨਾ, ਫੇਰ ਇਹਨੂੰ ਪਤਾ ਲੱਗੇਗਾ ਕਿ ਕਿਸ ਪ੍ਰਕਾਰ ਗੁਰੂ ਕੇ ਯੋਧੇ ਮਹਾਬਲੀ ਭਾਵੇਂ ਕਈ ਮਹੀਨਿਆਂ ਦੇ ਭੁੱਖੇ ਨੇ, ਪ੍ਰਸ਼ਾਦਾ ਪਾਣੀ ਰੱਜ ਕੇ ਨਹੀਂ ਛਕਿਆ, ਪਰ ਫੇਰ ਵੀ ਯੁੱਧ ਦੇ ਮੈਦਾਨ ਦੇ ਵਿੱਚ ਯੋਧਿਆਂ ਦੇ ਵਿੱਚ ਐਸਾ ਬਲ ਪ੍ਰਗਟ ਹੋ ਜਾਂਦਾ ਹੈ। ਸਤਿਗੁਰੂ ਜੀ ਆਪ ਹੀ ਕਿਰਪਾ ਕਰਦੇ ਨੇ। ਤੋ ਹਾਂਜੀ, ਕਹਿਣ ਲੱਗਾ ਹੈ ਖਵਾਜਾ ਮਰਦੂਦ।
ਤਮਾਸ਼ਾ ਪਿਖੋ ਠਾੜ ਲੇਤੇ ਨ ਮਾਰੀ।
ਹਾਂਜੀ, ਬਾਹਰ ਦੂਰ ਖੜੇ ਖੜੇ ਤਮਾਸ਼ਾ ਕੀ ਦੇਖ ਰਹੇ ਹੋ, ਛੇਤੀ ਹੱਲਾ ਕਰਕੇ ਮਾਰ ਕਿਉਂ ਨਹੀਂ ਲੈਂਦੇ?
ਕਹਾਂ ਸਿੰਘ ਚਾਲੀ ਛੁਦਾ ਤੇ ਬਿਹਾਲੇ।
ਕਿੱਥੇ ਚਾਲੀ ਸਿੰਘ ਨੇ, ਕਈ ਮਹੀਨਿਆਂ ਤੋਂ ਉਹਨਾਂ ਨੂੰ ਰੱਜਵਾਂ ਪ੍ਰਸ਼ਾਦਾ ਨਹੀਂ ਮਿਲਿਆ, ਭੁੱਖ ਦੇ ਨਾਲ ਬਿਹਾਲ ਹੋਏ ਨੇ।
ਕਹਾਂ ਵੀਰ ਲਾਖੋਂ ਫਿਰੈ ਆਲ ਬਾਲੇ।
ਕਿੱਥੇ ਸਾਡੇ ਸੂਰਮੇ ਨੇ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਦਸ ਲੱਖ ਤਾਜ਼ਾ ਦਮ ਫੌਜ ਹੁਣੇ ਹੀ ਦਿੱਲੀ ਤੋਂ ਭੇਜੀ ਹੈ, ਤੋ ਹੁਣੇ ਹੀ ਇੱਥੇ ਅਸੀਂ ਆਏ ਹਾਂ, ਚਮਕੌਰ ਦੀ ਗੜੀ ਨੂੰ ਘੇਰਾ ਪਾਇਆ ਤੇ ਬਾਈ ਧਾਰਾਂ ਦੇ ਬਾਈ ਰਾਜਿਆਂ ਦੀ ਫੌਜ ਦੇਖੋ ਕਿੰਨੀ ਹੈ। ਜ਼ਬਰਦਸਤ ਖਾਂ ਲਾਹੌਰ ਤੋਂ ਫੌਜ ਲੈ ਕੇ ਆਇਆ, ਵਜੀਦ ਖਾਂ ਨੇ ਵੀ ਨਵੀਂ ਫੌਜ ਹੋਰ ਜ਼ਿਆਦਾ ਮੰਗਾਈ ਹੈ। ਪਹਿਲਾਂ ਵੀ ਇਹਦੇ ਨਾਲ ਗੁੱਜਰ, ਰੰਗੜ, ਹੋਰ ਅਨੇਕਾਂ ਹੀ ਲੋਕ ਇਕੱਠੇ ਕੀਤੇ ਹੋਏ ਸਨ। ਇੰਨੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਫੌਜਾਂ ਆਲੇ ਦੁਆਲੇ ਗੜੀ ਦੇ ਫਿਰ ਰਹੀਆਂ ਨੇ। ਤੁਹਾਡੇ ਮਨ ਦੇ ਵਿੱਚ ਹੌਸਲਾ ਕਿਉਂ ਨਹੀਂ ਆਉਂਦਾ, ਪਿੱਛੇ ਨੂੰ ਕਿਉਂ ਭੱਜਦੇ ਹੋ?
ਸੁਨੀ ਦੋਇ ਸੂਬਾਨ ਖਵਾਜੇ ਡਰਾਏ।
ਖਵਾਜੇ ਮਰਦੂਦ ਦੇ ਡਰਾਏ ਹੋਏ ਦੋਨੇ ਸੂਬਿਆਂ ਨੇ ਇਹ ਗੱਲ ਸੁਣੀ ਹੈ।
ਸਮੀਪੀ ਸਮੂਹਾਨ ਉੱਚੇ ਸੁਨਾਏ।
ਸਾਰਿਆਂ ਨੂੰ ਆਪਣੇ ਜਿੰਨੇ ਜਿੰਨੇ ਕੋਲ ਖੜੇ ਸਨ ਨਾ ਅਹਿਲਕਾਰ, ਉਹਨਾਂ ਨੂੰ ਉੱਚੀ ਆਵਾਜ਼ ਦੇ ਵਿੱਚ ਕਹਿ ਕੇ ਸੁਣਾਉਣ ਲੱਗੇ ਨੇ।
ਬਿਲੋਕੇ ਕਹਾਂ ਹੇਲ ਮੇਲੋ ਨ ਸਾਰੇ।
ਕਹਿੰਦੇ ਕਹਿਣ ਲੱਗੇ ਕਿ ਇੱਥੇ ਖੜੇ ਕੀ ਦੇਖਦੇ ਹੋ ਤੁਸੀਂ, ਹੱਲਾ ਕਿਉਂ ਨਹੀਂ ਕਰਦੇ, ਅੱਗੇ ਨੂੰ ਕਿਉਂ ਨਹੀਂ ਵਧਦੇ ਚਮਕੌਰ ਦੀ ਗੜੀ ਵੱਲ ਨੂੰ?
ਬਰੋ ਬੀਚ ਧਾਵੋ ਭੁਜਾ ਓਜ ਧਾਰੇ।
ਬਾਹਾਂ ਦੇ ਵਿੱਚ ਜ਼ੋਰ ਧਾਰਨ ਕਰਕੇ, ਬਲ ਧਾਰਨ ਕਰਕੇ ਤੇ ਗੜੀ ਦੇ ਵਿੱਚ ਵੜ ਜਾਣਾ ਕਰੋ ਛਾਲਾਂ ਮਾਰ ਮਾਰ ਕੇ।
ਤਿਨਹੋ ਨੇ ਅਗਾਰੀ ਕਹਿਓ ਕੋਪ ਕੈ ਕੈ।
ਜਿਹੜੇ ਉਹਨਾਂ ਤੋਂ ਅੱਗੇ ਸਨ ਉਹਨਾਂ ਨੇ ਬਹੁਤੇ ਜ਼ਿਆਦੇ ਕ੍ਰੋਧ ਦੇ ਵਿੱਚ ਆ ਕੇ ਅਗਲਿਆਂ ਨੂੰ ਕਿਹਾ ਹੈ ਕਿ ਤੁਸੀਂ ਅੱਗੇ ਕਿਉਂ ਨਹੀਂ ਵੱਧਦੇ ਹੁਣ,
ਪਿਲੋ ਸਰਬ ਆਗੇ ਖਰੇ ਕਿਉ ਥਿਰੈ ਕੈ।
ਸਾਰੇ ਅੱਗੇ ਹੋ ਕੇ ਵਧੋ, ਇੱਥੇ ਖੜੇ ਕੀ ਕਰ ਰਹੇ ਹੋ ਤੁਸੀਂ?
ਚਹੁ ਓਰ ਮਹਿ ਹਾਲ ਹੂਲੰ ਮਚਾਓ।
ਚਾਰੋਂ ਤਰਫ ਹੱਲੇ ਤੇ ਹੱਲਾ ਕਰਕੇ ਜੋ ਇਹਨਾਂ ਦੇ ਉੱਪਰ, ਇਹ ਗੜ੍ਹੀ ਦੇ ਉੱਪਰ ਹਮਲਾ ਬੋਲ ਦੇਣਾ ਕਰੋ, ਮਾਰ ਲੋ ਮਾਰ ਲੋ ਕਰਦੇ ਹੋਏ ਅੱਗੇ ਨੂੰ ਵੱਧ ਜਾਓ।
ਇਕੰ ਬਾਰ ਹੇਲਾ ਸਭੋ ਨੋ ਤਕਾਓ।
ਸਾਰੀਆਂ ਫੌਜਾਂ ਨੂੰ ਲੈ ਕੇ ਤੇ ਇੱਕੇ ਵਾਰ ਹੀ ਹੱਲਾ ਕਰ ਦੇਣਾ ਕਰੋ ਚਮਕੌਰ ਦੀ ਗੜ੍ਹੀ ਦੇ ਉੱਤੇ।
ਮਥੈ ਸਿੰਧ ਮਾਨੋ ਦੋ ਦੈਤ ਦੇਵੰ।
ਗੁਰੂ ਕੇ ਸਿੱਖੋ, ਕਵੀ ਜੀ ਉਦਾਹਰਨ ਦਿੰਦੇ ਨੇ ਕਿ ਇੱਕ ਪਾਸੇ ਦੈਂਤ ਜੋ ਰਾਖਸ਼, ਜਿਹੜੇ ਪਹਾੜੀ ਰਾਜੇ ਤੇ ਹੋਰ ਜੋ ਤੁਰਕਾਂ ਦੀ ਫੌਜ ਬਹੁਤੀ ਜ਼ਿਆਦੀ ਚੜ੍ਹ ਕੇ ਆਈ ਹੈ ਲੱਖਾਂ ਦੀ ਗਿਣਤੀ ਦੇ ਵਿੱਚ, ਇਹ ਮਾਨੋ ਦੈਂਤ ਨੇ, ਤੇ ਦੂਜੇ ਪਾਸੇ ਗੁਰੂ ਕੇ ਸਿੰਘ ਦੇਵਤੇ ਨੇ। ਦੈਂਤਾਂ ਤੇ ਦੇਵਤਿਆਂ ਦਾ ਯੁੱਧ ਹੋ ਰਿਹਾ ਹੈ ਅਤੇ ਜਿਹੜੀ ਗੜ੍ਹੀ ਹੈ ਨਾ ਉਹ ਮਤਰਾਚਲ ਪਰਬਤ ਵਾਂਗੂ ਮੰਨ ਲੈਣਾ ਕਰੋ।
ਗਿਰੰ ਮੰਦਰੰ ਕੋਟ ਕੀ ਸੋਭਾ ਏਵੰ।
ਹਾਂਜੀ, ਜਿਹੜੀ ਕੱਚੀ ਗੜ੍ਹੀ ਹੈ ਨਾ ਉਹਦੀ ਸ਼ੋਭਾ ਇਸ ਪ੍ਰਕਾਰ ਹੈ ਕਿ ਜਿਵੇਂ ਮੰਦਰਾਚਲ ਪਰਬਤ ਨੂੰ ਦੇਵਤੇ ਅਤੇ ਦੈਂਤ ਮੱਥ ਰਹੇ ਹੋਣ। ਮੰਦਰਾਚਲ ਪਰਬਤ ਨੂੰ, ਮੰਦਰਾਚਲ ਪਰਬਤ ਸਮੁੰਦਰ ਦੇ ਵਿਚਾਲੇ ਹੈ ਅਤੇ ਮੰਦਰਾਚਲ ਪਰਬਤ ਨੂੰ ਜੋ ਬਾਸ਼ਕ ਨਾਗ ਦਾ ਨੇਤਰਾ ਪਾ ਕੇ ਤੇ ਮੱਥ ਰਹੇ ਹੋਣ, ਸਮੁੰਦਰ ਨੂੰ ਰਿੜਕ ਰਹੇ ਹੋਣ ਜਿਵੇਂ।
ਗੁਰੂ ਸ੍ਰੀ ਗੋਬਿੰਦੰ ਅਟਾਰੀ ਸੋ ਸ੍ਰਿੰਗੰ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਚੀ ਅਟਾਰੀ ਦੇ ਉੱਤੇ ਸੁਸ਼ੋਭਿਤ ਹੋ ਰਹੇ ਹਨ।
ਥਿਰੇ ਤੁੰਗ ਥਾਨੰ ਦਿਪੈ ਐਸ ਢੰਗੰ।
ਹਾਂਜੀ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਚੇ ਸਥਾਨ ਦੇ ਉੱਪਰ ਟਿਕੇ ਹੋਏ ਨੇ, ਬੈਠੇ ਹੋਏ ਨੇ, ਵੀਰ ਆਸਣ ਲਾ ਕੇ ਬੈਠੇ ਨੇ, ਇਸ ਪ੍ਰਕਾਰ ਦਿਖਾਈ ਦੇ ਰਹੇ ਨੇ।
ਜਬੈ ਰੌਰ ਮਾਚਾ ਢੁਕੇ ਨੇਰ ਆਈ।
ਜਦੋਂ ਬਹੁਤਾ ਜ਼ਿਆਦਾ ਰੌਲਾ ਮੱਚਿਆ ਤੇ ਨੇੜੇ ਢੁਕ ਆਏ ਨੇ ਪਹਾੜੀਏ, ਗੁੱਜਰ, ਰੰਗੜ ਅਤੇ ਜਿਹੜੀਆਂ ਤੁਰਕਾਂ ਦੀਆਂ ਫੌਜਾਂ ਲਾਹੌਰ ਤੋਂ ਆਈਆਂ, ਤਾਜ਼ਾ ਦਮ ਜਿਹੜੀ ਫੌਜ ਆਈ ਹੈ ਉਹ ਬੜੀਆਂ ਛਾਲਾਂ ਮਾਰਦੇ ਆਉਂਦੇ ਨੇ, ਕਿਉਂਕਿ ਉਹਨਾਂ ਨੇ ਸਿੰਘਾਂ ਦੇ ਹੱਥ ਨਹੀਂ ਦੇਖੇ, ਸਿੰਘਾਂ ਦਾ ਲੋਹਾ ਉਹਨਾਂ ਨੇ ਦੇਖਿਆ ਨਹੀਂ ਹੈ। ਕਿਰਪਾਨਾਂ ਢਾਲਾਂ ਕਿਸ ਪ੍ਰਕਾਰ ਯੁੱਧ ਦੇ ਮੈਦਾਨ ਦੇ ਵਿੱਚ ਸੂਰਮੇ ਆਪਣਾ ਆਪਣੀਆਂ ਬਾਹਾਂ ਦਾ ਬਲ ਦਿਖਾਉਂਦੇ ਨੇ।
ਹਜ਼ਾਰਾਂ ਤੁਫੰਗੰ ਛੁਟੀ ਧੂਮ ਪਾਈ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੂਕਾਂ ਦੇ ਵਿੱਚੋਂ ਇੱਕੇ ਵਾਰ ਗੋਲੀਆਂ ਛੱਡੀਆਂ ਨੇ, ਛਲਕਾਂ ਛੱਡ ਦਿੱਤੀਆਂ ਗੁਰੂ ਕੇ ਸੂਰਮਿਆਂ ਨੇ।
ਲਗੇ ਕੰਧ ਸੌ ਆਨ ਕੇਤੇ ਸਿਪਾਹੀ।
ਕਿੰਨੇ ਸਿਪਾਹੀ ਕੰਧ ਦੇ ਨਾਲ ਆ ਕੇ ਲੱਗ ਗਏ ਨੇ।
ਚੜੇ ਊਪਰੇ ਹਾਥ ਘਾਲੇ ਤਦਾਹੀ।
ਕਈ ਉੱਪਰ ਚੜ੍ਹਨ ਦਾ ਯਤਨ ਕਰ ਰਹੇ ਨੇ, ਬੜੀ ਛੇਤੀ ਹੱਥ ਪਾ ਕੇ ਤੇ ਕਹਿੰਦੇ ਨੇ ਅਸੀਂ ਛਾਲਾਂ ਮਾਰ ਮਾਰ ਕੇ ਚੜ੍ਹ ਜਾਣਾ ਏ ਕੱਚੀ ਚਮਕੌਰ ਦੀ ਗੜ੍ਹੀ ਦੇ ਉੱਤੇ।
ਤਬੈ ਸਿੰਘ ਕੋਪੇ ਕਹਿਓ ਆਪ ਮਾਹੀ।
ਤਦੋਂ ਸਿੰਘ ਕੋਪੇ ਨੇ, ਸਿੰਘ ਬੜੇ ਗੁੱਸੇ ਦੇ ਵਿੱਚ ਆਏ, ਵੀਰ ਰਸ ਦੇ ਵਿੱਚ ਆ ਕੇ ਆਪਸ ਵਿੱਚ ਇੱਕ ਦੂਜੇ ਨੂੰ ਕਹਿਣ ਲੱਗੇ ਨੇ। ਹਾਂਜੀ, ਕੀ ਕਹਿੰਦੇ ਨੇ ਸਿੰਘ?
ਕਰਾ ਚੌਲ ਬਾਹੋ ਚੜੈ ਆਨ ਤਾਹੀ।
ਸਿੰਘ ਇੱਕ ਦੂਜੇ ਦਾ ਨਾਂ ਲੈ ਕੇ ਕਹਿਣ ਲੱਗੇ, ਸਿੰਘੋ ਇਹਨਾਂ ਵੱਲ, ਪਹਾੜੀਆਂ ਵੱਲ, ਇਹਨਾਂ ਦੁਸ਼ਟਾਂ ਵੱਲ ਕੀ ਦੇਖਦੇ ਹੋ? ਆਪਣੀਆਂ ਕਿਰਪਾਨਾਂ, ਚਮਕਦੀਆਂ ਹੋਈਆਂ ਕਿਰਪਾਨਾਂ, ਤਿੱਖੀਆਂ ਕਿਰਪਾਨਾਂ ਕੱਢ ਕੇ ਤੇ ਇਹਨਾਂ ਨੂੰ ਝਟਕਾ ਕੇ ਥੱਲੇ ਸੁੱਟ ਦੇਣਾ ਕਰੋ।
ਛੁਟੀ ਬਾਨ ਗੋਰੀ ਨ ਛੂਛੈ ਪਰੰਤੀ।
ਜਿੰਨੀਆਂ ਗੋਲੀਆਂ ਛੱਡੀਆਂ ਛੱਡਦੇ ਨੇ ਸਿੰਘ, ਜਿੰਨੇ ਤੀਰ ਛੱਡਦੇ ਨੇ ਆਪਣੇ ਕਠੋਰ ਧਨੁੱਖ ਦੇ ਵਿੱਚੋਂ, ਉਹ ਖਾਲੀ ਨਹੀਂ ਜਾਂਦੇ।
ਗਿਰੈ ਕੰਧ ਨੀਚੇ ਕਿਰਪਾਨੈ ਕਟੰਤੀ।
ਜਦੋਂ ਗੁਰੂ ਕੇ ਸੂਰਮਿਆਂ ਨੇ ਕਿਰਪਾਨਾਂ ਘੁਮਾ ਦਿੱਤੀਆਂ ਨੇ, ਜਦੋਂ ਸਿਰ ਉੱਪਰ ਨੂੰ ਕੱਢਦੇ ਨੇ ਨਾ, ਕੰਧ ਦੇ ਉੱਪਰੋਂ ਸਿਰ ਚੱਕਦੇ ਨੇ, ਤੇ ਗੁਰੂ ਕੇ ਸੂਰਮੇ ਬੜੀ ਤੇਜ਼ੀ ਦੇ ਨਾਲ ਕਿਰਪਾਨਾਂ ਘੁਮਾ ਕੇ ਅਤੇ ਸਿਰ ਕੱਦੂ ਵਾਂਗੂ ਲਾਹ ਕੇ ਥੱਲੇ ਸੁੱਟਦੇ ਨੇ।
ਪਗੰ ਊਚ ਹੋਵੈ ਗਿਰੈ ਸੀਸ ਨੀਚੈ।
ਸਿਰ ਥੱਲੇ ਡਿੱਗਦੇ ਨੇ ਤੇ ਪੈਰ ਉੱਤੇ ਨੂੰ ਹੋ ਜਾਂਦੇ ਨੇ।
ਪਰੇ ਕੰਧ ਕੀ ਮੂਲ ਮਹਿ ਸ਼ਰੌਣ ਸੀਚੈ।
ਤੋ ਇਹ ਮੰਨ ਲਓ ਕਿ ਜਿਹੜੇ ਉੱਤੇ ਚੜ੍ਹਨ ਦਾ ਯਤਨ ਕਰਦੇ ਨੇ ਨਾ, ਉਹ ਕੰਧ ਨੂੰ ਹੀ ਲਹੂ ਸਿੰਚਦੇ ਨੇ, ਕੰਧ ਨੂੰ ਪੱਕੀ ਕਰਦੇ ਨੇ।
ਕਰਾਹੈ ਕਿਤੇ ਕੋਇ ਨੀਚੇ ਦਬਾਏ।
ਕਈ ਕਈ ਪੁਕਾਰਾਂ ਕਰਦੇ ਨੇ, ਰੌਲਾ ਪਾਉਂਦੇ ਨੇ ਕਿ ਦੱਬੇ ਗਏ ਹਾਂ ਅਸੀਂ ਥੱਲੇ। ਕਈ ਜਿਉਂਦੇ ਹੋਏ ਹੀ ਦੱਬੇ ਜਾਂਦੇ ਨੇ,
ਕਛੂ ਜੀਵ ਤੇ ਪ੍ਰਾਨ ਹਾਨੈ ਗਿਰਾਏ।
ਕਈ ਜਿਉਂਦਿਆਂ ਦੇ ਹੀ ਪ੍ਰਾਣ ਨਿਕਲ ਜਾਂਦੇ ਨੇ ਥੱਲੇ ਦੱਬ ਕੇ। ਇੱਕ ਦੂ ਜਦੋਂ ਉੱਪਰ ਵਾਲਿਆਂ ਦੇ ਬਰਛੇ, ਭਾਲੇ, ਕਿਰਪਾਨਾਂ ਡਿੱਗਦੀਆਂ ਨੇ, ਉਹਨਾਂ ਦੇ ਨਾਲ ਹੀ ਦੁਸ਼ਟ ਵੱਢੇ ਜਾਂਦੇ ਨੇ।
ਬਡੋ ਹੇਲ ਘਾਲਿਓ ਗੁਰੂ ਸਿੰਘ ਝਾਲਾ।
ਹਾਂਜੀ, ਜਦੋਂ ਇਹਨਾਂ ਦੁਸ਼ਟਾਂ ਨੇ ਬਹੁਤਾ ਜ਼ਿਆਦਾ ਭਿਆਨਕ ਹੱਲਾ ਕੀਤਾ ਏ ਚਾਰੋਂ ਤਰਫ ਤੋਂ, ਤੇ ਗੁਰੂ ਕੇ ਸੂਰਮਿਆਂ ਨੇ ਇਹਨਾਂ ਦਾ ਹੱਲਾ ਝੱਲ ਲਿਆ ਏ। ਵੱਢ ਵੱਢ ਕੇ ਮੂਲੀਆਂ ਗਾਜਰਾਂ ਵਾਂਗੂ ਵੱਢ ਵੱਢ ਕੇ ਗੜ੍ਹੀ ਦੀ ਕੰਧ ਤੋਂ ਥੱਲੇ ਢੇਰੀਆਂ ਲਾ ਦਿੱਤੀਆਂ ਨੇ।
ਪਰੇ ਕੰਧ ਕੇ ਜਾਏ ਨੀਚੇ ਉਤਾਲਾ।
ਹਾਂਜੀ, ਬੜੀ ਛੇਤੀ ਕੰਧ ਦੇ ਪਿੱਛੇ ਥੱਲੇ ਜਾ ਕੇ ਡਿੱਗਦੇ ਹਨ। ਜਦੋਂ ਚਮਕੌਰ ਦੀ ਗੜ੍ਹੀ ਨੂੰ, ਗੜ੍ਹੀ ਦੀ ਕੰਧ ਨੂੰ ਹੱਥ ਪਾ ਕੇ ਉੱਤੇ ਚੜ੍ਹਨ ਦਾ, ਪੌੜੀਆਂ ਲਾ ਕੇ ਉੱਤੇ ਚੜ੍ਹਨ ਦਾ ਯਤਨ ਕਰਦੇ ਨੇ ਨਾ, ਉੱਤੇ ਚੜ੍ਹਦਿਆਂ ਦੇ ਕਈਆਂ ਦੇ ਹੱਥ ਵੱਢ ਦਿੰਦੇ, ਕਈਆਂ ਦੇ ਮੋਢੇ ਵੱਢ ਦਿੰਦੇ ਹਨ ਤੇ ਕਈਆਂ ਦੇ ਸਿਰ ਲਾਹ ਲਾ ਕੇ ਥੱਲੇ ਸੁੱਟਦੇ ਨੇ।
ਅਟਾਰੀ ਚੜੇ ਏਕ ਤਾ ਮੈਂ ਦਰੀਚੀ।
ਹਾਂਜੀ, ਅਟਾਰੀ ਦੇ ਵਿੱਚ ਚੜ੍ਹਨ ਦਾ ਯਤਨ ਕਰਦੇ ਨੇ। ਅਟਾਰੀ ਹੈ ਨਾ ਜਿਹੜੀ, ਜਿਸ ਅਟਾਰੀ ਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਬੀਰ ਆਸਣ ਲਾ ਕੇ ਬੈਠੇ ਹੋਏ ਸਨ, ਉੱਥੇ ਇੱਕ ਬਾਰੀ ਹੈ।
ਥਿਰੇ ਬੀਚ ਤਾਂ ਕੇ ਕਰੈ ਛਤਰ ਮੀਚੀ।
ਹਾਂਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੀਰ ਆਸਣ ਲਾ ਕੇ ਉਹ ਬਾਰੀ ਦੇ ਵਿੱਚ ਬੈਠੇ ਹੋਏ ਹਨ ਤੇ ਉੱਥੇ ਸਤਿਗੁਰੂ ਜੀ ਸਾਰੇ ਸ਼ਤਰੂਆਂ ਨੂੰ ਚਾਰੋਂ ਤਰਫ ਤੋਂ ਦੇਖ ਰਹੇ ਹਨ।
ਚੌਪਈ ਬੈਠੇ ਤਹਾਂ ਗੁਰੂ ਬੀਰਾਸਨ।
ਹਾਂਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਬੀਰ ਆਸਣ ਲਾ ਕੇ ਉਹ ਅਟਾਰੀ ਦੇ ਉੱਤੇ ਬੈਠੇ ਹੋਏ ਹਨ।
ਪਕਰੇ ਘੋਰ ਕਠੋਰ ਸਰਾਸਨ।
ਸਤਿਗੁਰੂ ਜੀ ਦੇ ਹਸਤ ਕਮਲਾਂ ਦੇ ਵਿੱਚ ਨੌ ਟੰਕਾਂ ਦਾ ਕਠੋਰ ਧਨੁੱਖ ਸੰਭਿਆ ਹੋਇਆ ਹੈ ਸਤਿਗੁਰੂ ਜੀ ਨੇ।
ਕਟ ਤੇ ਤਰੇ ਤਰੇ ਤਨ ਓਟੇ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੇ ਲੱਕ ਤੋਂ ਥੱਲੇ ਥੱਲੇ ਜਿਹੜਾ ਤਨ ਹੈ ਨਾ, ਉਹ ਢੱਕਿਆ ਹੋਇਆ ਹੈ, ਕਿਉਂਕਿ ਚਾਰੋਂ ਤਰਫ ਹੀ ਸਫੀਲ ਫਸੀਲ ਬਣੀ ਹੋਈ ਸੀ। ਇਸ ਕਰਕੇ ਸਤਿਗੁਰੂ ਜੀ ਦਾ ਜਿਹੜਾ ਜਿੱਥੇ ਸਤਿਗੁਰੂ ਜੀ ਨੇ ਬੀਰ ਆਸਣ ਲਾਇਆ ਉੱਥੋਂ ਨਹੀਂ ਦਿਖਾਈ ਦਿੰਦਾ। ਸਤਿਗੁਰੂ ਜੀ ਦਾ ਮੁਖ ਹੀ ਬਸ ਛਾਤੀ ਤੱਕ ਬਾਹਰ ਦਿਖਾਈ ਦਿੰਦਾ ਹੈ, ਉਹ ਵੀ ਦੂਰ ਖੜੇ ਹੋਇਆਂ ਨੂੰ। ਜਿਹੜੇ ਕੋਈ ਨੇੜੇ ਹੈ ਨਾ, ਜਿਹੜੇ ਸੋਚਦੇ ਨੇ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉੱਪਰ ਵਾਰ ਕਰੀਏ, ਤੀਰ ਚਲਾਈਏ, ਤੇ ਉਹਨਾਂ ਨੂੰ ਸਤਿਗੁਰੂ ਜੀ ਦਾ ਮੁਖ ਹੀ, ਦਮਾਲਾ ਹੀ ਉੱਪਰੋਂ ਦਿਖਾਈ ਦਿੰਦਾ ਹੈ।
ਕੰਧ ਰੀਚੀ ਕੀ ਤਹ ਛੋਟੇ।
ਹਾਂਜੀ, ਜੋ ਕੰਧ ਛੋਟੀ ਹੈ ਨਾ, ਛੋਟੀ ਛੋਟੀ ਕੰਧ ਵੀ ਸੀ ਉੱਥੇ, ਅਤੇ ਜੋ ਮਮਟੀਆਂ ਬਣੀਆਂ ਹੋਈਆਂ ਨੇ।
ਕਟਕ ਤੇ ਊਪਰ ਜਿਤਕ ਸਰੀਰ।
ਹਾਂਜੀ, ਸਤਿਗੁਰੂ ਜੀ ਦੇ ਕਮਰ ਤੋਂ ਉੱਤੇ ਜਿੰਨਾ ਕੁ ਸਰੀਰ ਹੈ,
ਤਿਸੈ ਬਿਲੋਕੈ ਸ਼ਤਰਨ ਭੀਰ।
ਸ਼ਤਰੂਆਂ ਸ਼ਤਰੂ ਭੀੜ ਦੇ ਵਿੱਚੋਂ ਦੂਰੋਂ ਦੂਰੋਂ ਦੇਖਦੇ ਹਨ, ਸਤਿਗੁਰੂ ਜੀ ਦੇ ਦਰਸ਼ਨ ਹੁੰਦੇ ਨੇ।
ਕਲਗੀ ਜਿਗਾ ਜਵਾਹਰ ਜੇਈ।
ਸਤਿਗੁਰੂ ਜੀ ਦੇ ਸੀਸ ਦੇ ਉੱਪਰ, ਦੁਮਾਲੇ ਦੇ ਉੱਪਰ ਕਲਗੀ ਜਿਗਾ ਜਵਾਹਰ ਜਗਮਗ ਜਗਮਗ ਕਰਦੀ ਹੈ।
ਚਮਕਹਿ ਬਿਦਤ ਜਨਾਵਹਿ ਤੇਈ।
ਦੋ ਜਦੋਂ ਚਮਕਦੀ ਹੈ ਨਾ ਕਲਗੀ ਜਿਗਾ, ਇਹ ਜਣਾਉਂਦੀ ਹੈ ਕਿ ਇਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਵੱਡੇ ਮਹਾਨ ਯੋਧੇ ਮਹਾਬਲੀ, ਜਿਹੜੇ ਯੋਧਿਆਂ ਨੂੰ ਤਿਆਰ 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 ਕਰ ਕਰਕੇ ਭੇਜਣ ਵਾਲੇ ਨੇ।
ਤੀਰ ਤੁਨੀ ਰਹਿ ਤੀਰ ਬਖੇਰੇ।
ਹਾਂਜੀ, ਸਤਿਗੁਰੂ ਜੀ ਨੇ ਉਹ ਜਿਹੜੀ ਮਮਟੀ ਹੈ ਨਾ, ਜਿਸ ਦੇ ਉੱਪਰ ਸਤਿਗੁਰੂ ਜੀ ਬੈਠੇ ਹੋਏ ਨੇ, ਅਟਾਰੀ ਦੇ ਉੱਤੇ ਜਿੱਥੇ ਬੈਠੇ ਹੋਏ ਨਾ, ਉੱਥੇ ਚਾਰੋਂ ਤਰਫ ਹੀ ਸਤਿਗੁਰੂ ਜੀ ਨੇ ਤੀਰ ਬੜੇ ਚੰਗੇ ਤਰੀਕੇ ਦੇ ਨਾਲ ਸਵਾਰ ਕੇ ਰੱਖੇ ਹੋਏ ਨੇ। ਭੱਥੇ ਦੇ ਵਿੱਚ ਨਹੀਂ, ਭੱਥੇ ਭੱਥਾ ਤਾਂ ਤੀਰਾਂ ਦੇ ਨਾਲ ਭਰਿਆ ਹੀ ਹੋਇਆ ਹੈ। ਸਤਿਗੁਰੂ ਜੀ ਨੇ ਤੀਰ ਬਹੁਤੇ ਜ਼ਿਆਦੇ ਉੱਥੇ ਖਿਲਾਰੇ ਹਨ, ਵੱਡੀ ਫੰਨ ਵਾਲੇ ਵੱਡੇ ਖਪਰੇ ਤੀਰ ਨੇ ਜਿਹੜੇ ਉਹ ਸਤਿਗੁਰੂ ਜੀ ਨੇ ਉੱਥੇ ਰੱਖੇ ਹੋਏ ਨੇ, ਖਿਲਾਰੇ ਹੋਏ ਨੇ।
ਕਰਨ ਉਤਾਇਲ ਕੋ ਤਿਸ ਬੇਰੇ।
ਬਹੁਤੀ ਜ਼ਿਆਦੇ ਤੇਜ਼ੀ ਕਰਨ ਵਾਸਤੇ, ਬਹੁਤੀ ਕਾਹਲੀ ਕਰਨ ਵਾਸਤੇ ਜੇ ਭੱਥੇ ਦੇ ਵਿੱਚੋਂ ਤੀਰ ਕੱਢੀਏ ਤੇ ਸਮਾਂ ਲੱਗਦਾ ਹੈ। ਜਿਹੜੇ ਤੀਰ ਅੱਗੇ ਖਿਲਾਰੇ ਹੋਏ ਨੇ ਨਾ, ਉਹਨਾਂ ਦੇ ਵਿੱਚੋਂ ਚੱਕ ਚੱਕ ਕੇ ਧਨੁੱਖ ਦੀ ਤੰਦੀ ਦੇ ਉੱਪਰ ਚੜ੍ਹਾ ਕੇ ਸਤਿਗੁਰੂ ਜੀ ਤੀਰ ਬੜੀ ਛੇਤੀ ਦੇ ਨਾਲ ਛੱਡਦੇ ਨੇ।
ਤੁਰਤ ਉਠਾਏ ਪਨਚ ਬਗਰਾਵਹਿ।
ਹਾਂਜੀ, ਸਤਿਗੁਰੂ ਜੀ ਤੁਰੰਤ ਹੀ ਤੀਰ ਧਰਤੀ ਦੇ ਉੱਪਰੋਂ ਤੀਰ ਚੱਕ ਕੇ, ਜਿੱਥੇ ਬੈਠੇ ਨੇ ਨਾ ਉੱਥੋਂ ਤੀਰ ਚੱਕ ਕੇ ਤੇ ਸਤਿਗੁਰੂ ਜੀ ਧਨੁੱਖ ਦੀ ਤੰਦੀ ਦੇ ਉੱਤੇ ਚਾੜ੍ਹ ਲੈਂਦੇ ਨੇ।
ਤਾਨ ਕਾਨ ਲੋ ਬਾਨ ਚਲਾਵਹਿ।
ਸਤਿਗੁਰੂ ਜੀ ਜਦੋਂ ਧਨੁੱਖ ਦੀ ਤੰਦੀ ਨੂੰ ਕੰਨ ਤੱਕ ਖਿੱਚਦੇ ਨੇ, ਚਿਰੜ ਚਿਰੜ ਦੀ ਆਵਾਜ਼ ਆਉਂਦੀ, ਉੱਟਣੇ ਉੱਡਣੇ ਸੱਪ ਵਾਂਗੂ ਸ਼ੂਕਦਾ ਹੋਇਆ ਤੀਰ ਜਾਂਦਾ ਹੈ ਅਤੇ ਬਹੁਤ ਹੀ ਜ਼ਿਆਦੀ ਭਿਆਨਕ ਆਵਾਜ਼ ਆਉਂਦੀ ਹੈ ਜਦੋਂ ਸਤਿਗੁਰੂ ਜੀ ਤੀਰ ਛੱਡਦੇ ਨੇ।
ਇਕ ਕੋ ਮਾਰ ਦੂਸਰੇ ਲਾਗੈ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮਰਦ ਅਗੰਮੜੇ ਸਤਿਗੁਰੂ ਜੀ ਦਾ ਤੀਰ ਇੱਕ ਨੂੰ ਲੱਗਦਾ ਹੈ, ਫਿਰ ਦੂਜੇ ਨੂੰ ਲੱਗਦਾ,
ਤ੍ਰਿਤੀ ਚਤਰ ਬਿਦਤ ਚਲ ਆਗੈ।
ਤੀਜੇ ਨੂੰ, ਚੌਥੇ ਨੂੰ ਵਿੰਨਦਾ ਹੋਇਆ ਅੱਗੇ ਨੂੰ ਜਾਂਦਾ ਹੈ ਬੜੀ ਤੇਜ਼ੀ ਦੇ ਨਾਲ।
ਪੰਚਮ ਖਸ਼ਟਮ ਸਪਤਮ ਮਾਰ।
ਪੰਜਵੇਂ ਨੂੰ, ਛੇਵੇਂ ਨੂੰ, ਸੱਤਵੇਂ ਨੂੰ ਮਾਰ ਕੇ। ਹਾਂਜੀ,
ਦਸ ਲਗ ਬੀਦਤ ਮਾਰਤ ਪਾਰ।
ਸਤਿਗੁਰੂ ਜੀ ਦਾ ਇੱਕ ਤੀਰ ਦਸ ਦਸ ਸਿਪਾਹੀਆਂ ਨੂੰ ਵਿੰਨ ਕੇ ਤੇ ਫੇਰ ਅੱਗੇ ਪਾਰ ਨਿਕਲ ਕੇ ਅੱਗੇ ਡਿੱਗਦਾ ਹੈ। ਤੋ ਗੁਰੂ ਕੇ ਪਿਆਰਿਓ, ਦੜ ਦੜ ਕਰਕੇ ਜਿਹੜੇ ਸਿਪਾਹੀ ਨੇ ਨਾ, ਉਹ ਧਰਤੀ ਦੇ ਉੱਪਰ ਡਿੱਗਦੇ ਨੇ, ਢੇਰੀਆਂ ਲੱਗ ਜਾਂਦੀਆਂ ਨੇ।
ਏਕ ਬਾਰ ਸਰ ਲਗ ਦਸ ਮਾਰੇ।
ਇੱਕ ਤੀਰ ਲੱਗ ਕੇ ਦਸ ਸਿਪਾਹੀਆਂ ਨੂੰ ਮਾਰ ਕੇ ਧਰਤੀ ਦੇ ਉੱਪਰ ਸਵਾ ਦਿੰਦਾ, ਮਾਨੋ ਕਿ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਜੰਮਿਆ ਹੀ ਨਾ ਹੋਵੇ।
ਗਿਰ ਗਿਰ ਪਰਤੇ ਜਥਾ ਮੁਨਾਰੇ।
ਐਵੇਂ ਡਿੱਗ ਡਿੱਗ ਕੇ ਐਵੇਂ ਡਿੱਗਦੇ ਨੇ ਜਿਵੇਂ ਮੁਨਾਰੇ ਡਿੱਗਦੇ ਹੋਣ ਧਰਤੀ ਦੇ ਉੱਪਰ।
ਚਲਹਿ ਵਹਿਰਤੇ ਲੱਖ ਗੋਰੀ।
ਬਾਹਰੋਂ ਲੱਖਾਂ ਦੀ ਗਿਣਤੀ ਦੇ ਵਿੱਚ ਗੋਲੀਆਂ ਚੱਲਦੀਆਂ ਨੇ।
ਤਕ ਤਕ ਮਾਰਤ ਗਨ ਗੁਣ ਔਰੀ।
ਸਤਿਗੁਰੂ ਜੀ ਦੇ ਸੁੰਦਰ ਦਮਾਲੇ ਨੂੰ, ਚਮਕਦੀ ਹੋਈ ਕਲਗੀ ਜਿਗਾ ਨੂੰ ਦੇਖ ਕੇ ਤੱਕ ਤੱਕ ਕੇ ਨਿਸ਼ਾਨੇ ਲਾ ਲਾ ਕੇ ਦੁਸ਼ਟ ਮਾਰਦੇ ਨੇ ਗੋਲੀਆਂ। ਪਰ ਕੌਣ ਹੈ ਮਾਈ ਕਾ ਲਾਲ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੋ ਉੱਪਰ ਵਾਰ ਕਰ ਸਕੇ? ਧਰਤੀ ਦੇ ਉੱਪਰ ਜੰਮਿਆ ਨਹੀਂ ਐਸਾ।
ਸਿਰ ਸਿਰਖੰਡੀ ਛੰਦ। ਹਲਾ ਹਲੀ ਭਟ ਜੁਟੇ ਭੜਥੂ ਮਚਿਆ।
ਹੱਲੇ ਤੇ ਹੱਲਾ ਹੋ ਰਿਹਾ ਹੈ, ਮਾਰ ਲੋ ਮਾਰ ਲੋ ਕਰਦੇ ਹੋਏ ਸੂਰਮੇ ਜੁਟ ਪਏ ਨੇ ਮੈਦਾਨੇ ਜੰਗ ਦੇ ਵਿੱਚ, ਗੁੱਥਮ ਗੁੱਥਾ ਹੋ ਗਏ ਤੇ ਭੜਥੂ ਮਚਿਆ ਹੋਇਆ ਮੈਦਾਨੇ ਜੰਗ ਦੇ ਵਿੱਚ।
ਚੜੇ ਕੰਧ ਪਰ ਸੁੱਟੇ ਮੁੰਡੀਆਂ ਹੇਠਵ।
ਜਿਹੜੇ ਜਿਹੜੇ ਕੰਧ ਦੇ ਉੱਤੇ ਚੜ੍ਹਦੇ ਨੇ ਨਾ, ਹੱਥ ਪਾ ਕੇ ਪੌੜੀਆਂ ਲਾ ਕੇ, ਉਹਨਾਂ ਦੇ ਸਿਰ ਐਵੇਂ ਕੱਟ ਦਿੱਤੇ ਨੇ ਜਿਵੇਂ ਜੋ ਵੇਲ ਦੇ ਉੱਪਰੋਂ ਕੱਦੂ ਲਾਹ ਲਈਦਾ ਹੈ।
ਕੇਤਕ ਪਚ ਪਚ ਹਟੇ ਘਾਇਲ ਗਿਰ ਪਰੇ।
ਕਈ ਕਈ ਝੱਖਾਂ ਮਾਰ ਮਾਰ ਕੇ ਹਟ ਗਏ ਨੇ ਤੇ ਕਈ ਘਾਇਲ ਹੋ ਕੇ, ਕਿਸੇ ਦੀ ਲੱਤ ਵੱਢੀ ਹੋਈ ਹੈ, ਕਿਸੇ ਦੀ ਬਾਂਹ ਵੱਢੀ ਹੋਈ, ਕਿਸੇ ਨੇ ਜਿਹੜਾ ਚਮਕੌਰ ਦੀ ਗੜ੍ਹੀ ਦੇ ਕੱਚੀ ਕੰਧ ਨੂੰ ਹੱਥ ਪਾਇਆ ਸੀ ਉਹ ਹੱਥ ਹੀ ਵੱਢ ਕੇ ਥੱਲੇ ਸੁੱਟ ਦਿੱਤੇ ਨੇ, ਟੁੰਡ ਲੈ ਕੇ ਤੁਰੇ ਫਿਰਦੇ ਨੇ।
ਮਰਗੇ ਪ੍ਰਾਣ ਨਿਖੁੱਟੇ ਟਟਰ ਫੁੱਟ ਕੇ।
ਹਾਂਜੀ, ਕਈਆਂ ਕਈ ਮਰ ਗਏ ਨੇ, ਝੱਖਾਂ ਮਾਰਦੇ ਮਾਰਦੇ ਮਰ ਗਏ ਨੇ ਕਈ, ਤੇ ਕਈਆਂ ਦੇ ਟੱਟਰ ਫੁੱਟੇ ਭਾਵ ਕੇ ਜਿਹੜੇ ਸਿਰ ਨੇ ਨਾ, ਖੋਪਰੀਆਂ ਫੁੱਟ ਗਈਆਂ ਨੇ ਜੋ ਘੋੜਿਆਂ ਦੀਆਂ ਟਾਪਾਂ ਦੇ ਥੱਲੇ ਆ ਕੇ।
ਨੇਜੇ ਬੰਬਿਆਲੇ ਤੁੱਟ ਨਾ ਤੋੜਤੇ।
ਹਾਂਜੀ, ਜਿਨ੍ਹਾਂ ਨੇਜਿਆਂ ਦੇ ਨਾਲ ਜੋ ਫੁੱਲ ਬੰਨੇ ਹੋਏ ਸਨ, ਨੇਜੇ ਬੰਬਲੇ ਆਲੇ। ਹਾਂਜੀ, ਫੇਰ ਦੁਬਾਰਾ
ਨੇਜੇ ਬੰਬਲਿਆਲੇ ਤੁੱਟ ਨਾ ਤੋੜਤੇ।
ਨੇਜੇ ਜਿਹੜੇ ਬੜੇ ਸੁੰਦਰ ਹੈ ਨਾ, ਤੋੜੇ ਤੋਂ ਟੁੱਟਦੇ ਨਹੀਂ, ਅਤੇ ਬੜੀ ਤੇਜ਼ੀ ਦੇ ਨਾਲ ਨੇਜਿਆਂ ਦੇ ਉੱਪਰ ਆਪਣੇ ਸਿਰਾਂ ਨੂੰ, ਫੁੱਲਾਂ ਵਾਲੇ ਜਿਹੜੇ ਨੇਜੇ ਨੇ ਨਾ, ਉਹ ਅਨੇਕਾਂ ਹੀ ਉਹਨਾਂ ਨੇਜਿਆਂ ਦੇ ਵਿੱਚ ਜੋ ਸਿਪਾਹੀਆਂ ਨੂੰ ਪਰੋ ਪਰੋ ਕੇ ਧਰਤੀ ਦੇ ਉੱਪਰ ਸੁੱਟਦੇ ਹਨ।
ਰੁੰਡ ਮੁੰਡ ਵੱਡ ਢਾਲੇ ਲੋਥੈਂ ਗੁੱਥੀਆਂ।
ਹਾਂਜੀ, ਕਿਤੇ ਜੋ ਸਿਰ ਪਏ ਹੋਏ ਹਨ, ਕਿਤੇ ਜੋ ਇਸੇ ਹੀ ਤਰ੍ਹਾਂ ਬਾਹਾਂ, ਕਿਸੇ ਦੀ ਬਾਂਹ ਵੱਢੀ ਹੋਈ, ਕਿਸੇ ਦੀ ਲੱਤ ਵੱਢੀ ਹੋਈ, ਕਿਸੇ ਦਾ ਸਿਰ ਵੱਢਿਆ, ਕਿਸੇ ਦੀ ਛਾਤੀ ਚੀਰ ਕੇ ਰੱਖ ਦਿੱਤੀ ਹੈ, ਕਿਸੇ ਦਾ ਢਿੱਡ ਪਾਟਿਆ ਪਿਆ ਹੈ। ਇਸ ਪ੍ਰਕਾਰ ਮੈਦਾਨੇ ਜੰਗ ਦੇ ਵਿੱਚ ਸਿਰ ਐਵੇਂ ਫਿਰਦੇ ਨੇ, ਸਿਰ ਤੇ ਲੱਤਾਂ ਐਵੇਂ ਦਿਖਾਈ ਦੇ ਰਹੀਆਂ ਨੇ ਜਿਵੇਂ ਸੂਰਮੇ ਖਿੱਦੋ ਖੂੰਡੀ ਹੀ ਖੇਡ ਰਹੇ ਹੋਣ।
ਪਹੁੰਚੇ ਬੀਰ ਮਛਾਲੇ ਨੰਗੇ ਖੜਗ ਲੈ।
ਹਾਂਜੀ, ਨੰਗੀਆਂ ਕਿਰਪਾਨਾਂ ਲੈ ਕੇ, ਵੱਡੇ ਵੱਡੇ ਜਿਹੜੇ ਜੋ ਖਪਰੇ ਤੀਰ ਲੈ ਲੈ ਕੇ, ਇਸੇ ਹੀ ਤਰ੍ਹਾਂ ਨੰਗੀਆਂ ਕਿਰਪਾਨਾਂ ਲੈ ਕੇ ਤੇ ਚਮਕਦੀਆਂ ਹੋਈਆਂ ਲਹੂ ਦੇ ਨਾਲ ਲਿਬੜੀਆਂ ਹੋਈਆਂ ਕਿਰਪਾਨਾਂ ਲੈ ਕੇ ਸੂਰਮੇ ਮੈਦਾਨੇ ਜੰਗ ਦੇ ਵਿੱਚ ਉਤਰ ਆਏ ਨੇ। ਹਾਂਜੀ, ਇਹੋ ਪੰਕਤੀ ਫਿਰ ਦੁਬਾਰਾ ਪੜ੍ਹਿਓ।
ਪਹੁੰਚੇ ਬੀਰ ਮੁਛਾਲੇ ਨੰਗੇ ਖੜਗ ਲੈ।
ਵੱਡੀਆਂ ਵੱਡੀਆਂ ਮੁੱਛਾਂ ਵਾਲੇ, ਵੱਡੇ ਮੁਸ਼ਹਿਰਿਆਂ ਵਾਲੇ ਖੰਡੇ ਅਤੇ ਕਿਰਪਾਨਾਂ ਲੈ ਕੇ ਮੈਦਾਨੇ ਜੰਗ ਦੇ ਵਿੱਚ ਉਤਰ ਆਏ ਨੇ,
ਗਹਿ ਕੇ ਹਾਥਨ ਢਾਲੇ ਸਨਮੁਖ ਆਵਦੇ।
ਜੋ ਹੱਥਾਂ ਦੇ ਵਿੱਚ ਢਾਲਾਂ ਫੜ ਫੜ ਕੇ ਸਾਹਮਣੇ ਆਉਂਦੇ ਨੇ।
ਭਿੜੇ ਭੇੜ ਭਟ ਭਾਰੇ ਭੜਕੈ ਭੀਖਣਾ।
ਹਾਂਜੀ, ਬਹੁਤਾ ਜ਼ਿਆਦਾ ਜੋ ਸੂਰਮੇ ਬਹੁਤਾ ਜ਼ਿਆਦਾ ਇੱਕ ਦੂਜੇ ਦੇ ਨਾਲ ਭਿੜ ਪਏ ਹਨ। ਕਈ ਵਾਰ ਜੋ ਉਹਨਾਂ ਨੂੰ ਭੁਲੇਖਾ ਪੈਂਦਾ ਹੈ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੰਘ ਸੂਰਮੇ ਮੈਦਾਨੇ ਜੰਗ ਦੇ ਵਿੱਚ ਆ ਗਏ ਨੇ। ਭੁਲੇਖਾ ਪੈਣ ਕਰਕੇ ਇੱਕ ਦੂਜੇ ਆਪਣੇ ਸੂਰਮਿਆਂ ਦੇ ਨਾਲ ਹੀ ਭਿੜ ਪੈਂਦੇ ਨੇ।
ਭਕ ਭਕ ਘਾਵ ਭਕਾਰੇ ਸ਼ਰੌਣਤ ਨਿਕ ਸਕੈ।
ਇੰਨੇ ਜ਼ਖਮ ਲੱਗੇ ਹੋਏ ਨੇ, ਜਿਨ੍ਹਾਂ ਦੇ ਪੇਟ ਦੇ ਵਿੱਚ ਜ਼ਖਮ ਲੱਗੇ, ਛਾਤੀ ਦੇ ਵਿੱਚ ਜ਼ਖਮ ਲੱਗੇ ਨੇ, ਉਹ ਜ਼ਖਮ ਭੱਕ ਭੱਕ ਦੀ ਆਵਾਜ਼ ਆਉਂਦੀ ਹੈ ਜ਼ਖਮਾਂ ਦੇ ਵਿੱਚੋਂ ਅਤੇ ਲਹੂ ਨਿਕਲ ਰਿਹਾ ਹੈ ਬਹੁਤਾ ਜ਼ਿਆਦਾ।
ਰਹਿ ਗਏ ਨੈਣ ਉਘਾਰੇ ਮਾਨੋ ਦੇਖਦੇ।
ਕਈਆਂ ਦੇ ਜਿਨ੍ਹਾਂ ਦੇ ਸਿਰ ਵੱਢ ਦਿੱਤੇ ਨੇ ਨਾ, ਯੁੱਧ ਕਰਦਿਆਂ ਕਰਦਿਆਂ ਜਿਨ੍ਹਾਂ ਦੇ ਸਿਰ ਵੱਢ ਦਿੱਤੇ ਨੇ, ਉਹਨਾਂ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ ਨੇ।
ਲੋਹੂ ਬਹੇ ਪਨਾਰੇ ਛਿੱਤ ਰੰਗੀਨ ਕਰ।
ਧਰਤੀ ਰੰਗ ਦਾ ਧਰਤੀ ਰੰਗ ਦਾ ਲਾਲ ਹੋ ਗਈ ਹੈ ਅਤੇ ਮਾਨੋ ਕਿ ਲਹੂ ਦੇ ਪਰਨਾਲੇ ਹੀ ਵਹਿ ਰਹੇ ਨੇ।
ਸਿਰ ਤਲਾਵੇ ਡਿੱਗੇ ਜਿਉ ਨਟ ਬਾਜੀਆਂ।
ਹਾਂਜੀ, ਪੁੱਠੇ ਸਿਰ ਸਿਰ ਵੱਢ ਦਿੱਤੇ ਨੇ ਤੇ ਲੱਤਾਂ ਉੱਪਰ ਨੂੰ ਹੋ ਗਈਆਂ, ਡਿੱਗੇ ਧਰਤੀ ਦੇ ਉੱਪਰ। ਤੋ ਇਸ ਪ੍ਰਕਾਰ ਸਿਰ ਤਲਾਵੇ ਡਿੱਗੇ ਜਿਉਂ ਨਟ ਬਾਜੀਆਂ, ਜਿਵੇਂ ਮਦਾਰੀ ਬਾਜੀਆਂ ਲਾਉਂਦਾ ਹੁੰਦਾ ਹੈ ਨਾ, ਜਿਵੇਂ ਮਦਾਰੀ ਦਾ ਬਾਂਦਰ ਬਾਜੀਆਂ ਲਾਉਂਦਾ, ਐਵੇਂ ਬਾਜੀਆਂ ਲਾਉਂਦੇ ਫਿਰਦੇ, ਤੜਫਦੇ ਫਿਰਦੇ ਨੇ ਕਈ।
ਬਹੁ ਲੋਹੂ ਪਟ ਭਿੱਗੇ ਖੇਲਤ ਫਾਗ ਜਿਉ।
ਬਹੁਤਿਆਂ ਦੇ ਜਿਹੜੇ ਬਸਤਰ ਨੇ ਨਾ, ਉਹ ਲਹੂ ਦੇ ਨਾਲ ਭਿੱਜੇ ਹੋਏ, ਐਵੇਂ ਮੰਨ ਲਓ ਕਿ ਜਿਵੇਂ ਹੋਲੀ ਹੀ ਖੇਡ ਰਹੇ ਹੋਣ।
ਧਾਏ ਕੰਧ ਸੌ ਲੱਗੇ ਘਾਵਨ ਤੇ ਡਰੇ।
ਕਈ ਜਿਹੜੇ ਕਾਇਰ ਨੇ ਨਾ, ਉਹ ਭੱਜ ਕੇ ਤੇ ਕੰਧ ਦੇ ਓਹਲੇ ਲੁਕ ਗਏ ਨੇ ਕਿ ਸਿੰਘ ਉੱਪਰ ਚੜ੍ਹਨ ਨਹੀਂ ਦਿੰਦੇ, ਚੜ੍ਹਨ ਹੀ ਨਹੀਂ ਦਿੰਦੇ। ਜਿਹੜੇ ਪਾਸਿਓਂ ਚੜ੍ਹਨ ਦਾ ਯਤਨ ਕਰੀਏ ਤੇ ਉਧਰਲੇ ਪਾਸਿਓਂ ਹੀ ਲੋਥਾਂ ਦੇ ਢੇਰ ਲੱਗ ਜਾਂਦੇ ਨੇ। ਵੱਢ ਵੱਢ ਕੇ ਸਿਰ ਥੱਲੇ ਸੁੱਟ ਦਿੰਦੇ, ਕਿਸੇ ਦੀ ਬਾਂਹ ਵੱਢਦੇ, ਕਿਸੇ ਦੀ ਲੱਤ ਵੱਢਦੇ ਨੇ ਅਤੇ ਕਿਸੇ ਦਾ ਸਿਰ ਕੱਦੂ ਵਾਂਗੂ ਲਾਹ ਕੇ ਧਰਤੀ ਦੇ ਉੱਪਰ ਸੁੱਟ ਦਿੰਦੇ ਨੇ।
ਕਿਤਕ ਮਾਰ ਪਿਖ ਭੱਗੇ ਭੀਰੂ ਭੈ ਕਰੇ।
ਹਾਂਜੀ, ਕਈ ਜਿਹੜੇ ਯਤਨ ਕਰ ਕਰਕੇ ਤੇ ਹੁਣ ਪਿੱਛੇ ਨੂੰ ਭੱਜ ਗਏ ਨੇ, ਬਹੁਤਾ ਜ਼ਿਆਦਾ ਭੈ ਹੋਇਆ, ਡਰ ਹੋਇਆ ਉਹਨਾਂ ਦੇ ਹਿਰਦੇ ਦੇ ਵਿੱਚ ਕਿ ਇਹ ਸੂਰਮੇ ਹੈ ਤਾਂ ਭਾਵੇਂ ਥੋੜ੍ਹੇ, ਪਰ ਦਲੇਰੀ ਬਹੁਤੀ ਜ਼ਿਆਦੀ ਹੈ ਇਹਨਾਂ ਦੇ ਹਿਰਦੇ ਦੇ ਵਿੱਚ।
ਇਕ ਸਨਮੁਖ ਲਲਕਾਰ ਦੇ ਮਾਰ ਬੰਗਾਰ ਦੇ।
ਤੋ ਜਦੋਂ ਪਿੱਛੇ ਨੂੰ ਭੱਜਦੇ ਨੇ ਨਾ ਤੇ ਉੱਪਰੋਂ ਸਿੰਘ ਲਲਕਾਰਦੇ ਨੇ, ਜੈਕਾਰੇ ਛੱਡ ਕੇ ਤੇ ਲਲਕਾਰਦੇ ਨੇ ਕਿ ਹੁਣ ਪਿੱਛੇ ਨੂੰ ਕਿੱਧਰ ਨੂੰ ਭੱਜਣ ਲੱਗੇ ਹੋ, ਇੰਨੀ ਫੌਜ ਹੈ ਤੁਹਾਡੇ ਨਾਲ, ਹੁਣ ਕਿਵੇਂ ਹੌਸਲੇ ਟੁੱਟ ਗਏ ਨੇ।
ਇਕਨੀ ਖੜਗ ਉਭਾਰੇ ਢਾਲਨ ਰੋਕ ਦੇ।
ਕਈ ਖੜਗ, ਕਈ ਜੋ ਆਪਣੀਆਂ ਕਿਰਪਾਨਾਂ ਉੱਪਰ ਨੂੰ ਕਰਕੇ ਤੇ ਢਾਲਾਂ ਅੱਗੇ ਕਰਕੇ ਰੋਕਦੇ ਹਨ।
ਤਥਾ ਮੁੱਛ ਕਰ ਡਾਰੇ ਹਾਥਨ ਪੈਰ ਤੇ।
ਗੁਰੂ ਕੇ ਸਿੱਖਾਂ ਨੇ, ਸਿੰਘ ਸੂਰਮਿਆਂ ਨੇ ਐਵੇਂ ਜੋ ਵੱਢ ਦਿੱਤੇ ਨੇ ਜਿਵੇਂ ਜੋ ਜਿਹੜਾ ਤਰਖਾਣ ਲੱਕੜਾਂ ਵੱਢ ਵੱਢ ਕੇ ਢੇਰ ਲਾ ਦਿੰਦਾ, ਇਸ ਪ੍ਰਕਾਰ ਢੇਰੀਆਂ ਲੱਗੀਆਂ ਮੈਦਾਨੇ ਜੰਗ ਦੇ ਵਿੱਚ।
ਬਜੇ ਹਜ਼ਾਰ ਨਗਾਰੇ ਚਹੁੰ ਦਿਸ ਓਰੜੇ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਗਾਰਿਆਂ ਦੇ ਉੱਪਰ ਦੋਹਰੀਆਂ ਚੋਟਾਂ ਲੱਗ ਗਈਆਂ ਨੇ ਸੂਰਮਿਆਂ ਨੂੰ ਉਤਸ਼ਾਹ ਦੇਣ ਵਾਸਤੇ।
ਜਿਤ ਕਿਤ ਧੂਮ ਉਤਾਰੀ ਧੂਮ ਕੇ ਧੌਲ ਰੇ।
ਹਾਂਜੀ, ਜਿੱਧਰ ਕਿੱਧਰ ਵੀ ਘੋੜਿਆਂ ਦੀਆਂ ਟਾਪਾਂ ਦੇ ਨਾਲ, ਹਾਥੀਆਂ ਦੇ ਪੈਰਾਂ ਦੇ ਨਾਲ ਧੂੜ ਬਹੁਤੀ ਜ਼ਿਆਦੀ ਉੱਡ ਰਹੀ ਹੈ ਮੈਦਾਨੇ ਜੰਗ ਦੇ ਵਿੱਚ, ਭੜਥੂ ਮਚਿਆ ਹੋਇਆ ਹੈ ਚਾਰੋਂ ਤਰਫ।
ਕਿਦੋ ਘਟਾ ਇਕ ਇਕ ਸਾਰੀ ਪਸਰੀ ਜਹ ਕਹਾਂ।
ਮਾਨੋ ਕਿ ਜਿਹੜੀ ਧੂੜ ਉੱਡਦੀ ਹੈ ਨਾ, ਇਹ ਬਹੁਤੀ ਜ਼ਿਆਦੀ ਘਟਾ ਹੀ ਚੜ੍ਹ ਕੇ ਆ ਗਈ ਹੋਵੇ ਇੱਕੇ ਵਾਰ, ਬਹੁਤੀ ਜ਼ਿਆਦੀ ਭਿਆਨਕ।
ਹਾਥ ਬਜਾਵੈ ਤਾਰੀ ਜੋਗਨ ਨੱਚੀਆਂ।
ਜਿਹੜੀਆਂ ਜੋਗਣੀਆਂ ਨੇ ਨਾ, ਉਹ ਮੈਦਾਨੇ ਜੰਗ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਤਾਲੀਆਂ ਵਜਾਉਂਦੀਆਂ ਹੋਈਆਂ ਨੱਚ ਰਹੀਆਂ ਨੇ ਖੁਸ਼ੀ ਦੇ ਸਹਿਤ ਹੋ ਕੇ।
ਕਾਲੀ ਕਹਿ ਕਿਲਕਾਰੀ ਪੱਖਰ ਪੂਰੀਆ।
ਹਾਂਜੀ, ਕਾਲੀ ਜਿਹੜੀ ਦੇਵੀ ਹੈ ਨਾ, ਉਹ ਕਿਲਕਾਰੀਆਂ ਮਾਰਦੀ ਹੋਈ ਆ ਗਈ ਹੈ, ਜੋਗੀ ਜੋਗਣੀਆਂ ਦੇ ਮੂਹਰੇ ਹੋ ਕੇ ਕਿਲਕਾਰੀਆਂ ਮਾਰਦੀ ਹੈ ਅਤੇ ਜੇ ਤਾਜ਼ੇ ਤਾਜ਼ੇ ਲਹੂ ਦੇ ਖੱਪਰ ਨੇ ਜਿਹੜੇ ਉਹ ਭਰ ਭਰ ਕੇ ਤੇ ਕਾਲੀ ਦੇਵੀ ਕਾਲਕਾ ਦੇਵੀ ਪੀ ਰਹੀ ਹੈ, ਕਿਉਂਕਿ ਇਹਨਾਂ ਜੋਗਣੀਆਂ ਅਤੇ ਜੋ ਲਹੂ ਪੀਣ ਵਾਲਿਆਂ ਦੀ ਭੁੱਖ ਤਾਂ ਹੀ ਦੂਰ ਹੁੰਦੀ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਸਰੂਪ ਦੇ ਵਿੱਚ ਹੀ ਇਹ ਬਚਨ ਕਰ ਦਿੱਤਾ ਸੀ ਕਿ ਨਾਰਦ ਮੁਨੀ, ਤੇਰੇ ਘਰ ਵਾਲੀ ਜੋ ਕਲਾ ਹੈ ਨਾ, ਇਹ ਬੜੀ ਭੁੱਖ ਦੇ ਸਹਿਤ ਹੈ, ਇਹ ਬੜੀ ਭੁੱਖੀ ਹੈ। ਇਹਦੀ ਭੁੱਖ ਅਸੀਂ ਦਸਵੇਂ ਸਰੂਪ ਦੇ ਵਿੱਚ ਜਦੋਂ ਯੁੱਧ ਕਰਾਂਗੇ ਨਾ, ਅਤੇ ਸੂਰਮਿਆਂ ਦਾ ਗਰਮ ਗਰਮ ਲਹੂ ਪੀ ਪੀਵੇਗੀ ਇਹ, ਸੂਰਮਿਆਂ ਦੀਆਂ ਗਰਮ ਬੋਟੀਆਂ ਖਾ ਕੇ ਇਹਦੀ ਭੁੱਖ ਦੂਰ ਹੋਵੇਗੀ। ਇਸ ਪ੍ਰਕਾਰ ਜਿਹੜੇ ਜੋ ਜੋਗਨੀਆਂ ਅਤੇ ਕਾਲੀ ਦੇਵੀ ਹੈ ਲਹੂ ਪੀਣ ਵਾਲੀ, ਉਹ ਭਰ ਭਰ ਕੇ ਲਹੂ ਦੇ ਗਰਮ ਲਹੂ ਦੇ ਖੱਪਰ ਭਰ ਭਰ ਕੇ ਪੀ ਰਹੀ ਹੈ।
ਬੀਰ ਬਵੰਜਾ ਧਾਏ ਸੰਗਰ ਦਾਰੁਣੇ।
ਹਾਂਜੀ, ਬਹੁਤਾ ਜ਼ਿਆਦਾ ਯੁੱਧ ਦਾ ਮੈਦਾਨ ਭਿਆਨਕ ਦੇਖ ਕੇ ਅਤੇ ਬਵੰਜਾ ਵੀਰ ਨੇ ਜਿਹੜੇ ਉਹ ਵੀ ਭੱਜ ਕੇ ਆ ਗਏ ਨੇ ਮੈਦਾਨੇ।